ਕਿਵੇਂ ਪੁੱਤਰਾ?
ਹੈਲੋ, ਹੈਲੋ।
ਕਿਵੇਂ ਪੁੱਤਰਾ, ਠੀਕ ਹੈ?
ਹਾਂਜੀ, ਕੌਣ?
ਜੋਧਾ ਬੋਲਦਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੈ?
ਮੈਂ ਦੂਜੇ, ਹਾਂਜੀ ਹਾਂਜੀ, ਵਧੀਆ।
ਇਹ- ਇਹ ਨੰਬਰ ਇਹ ਨੰਬਰ ਇਹ ਨੰਬਰ ਹੋਰ ਆ ਮੇਰੇ ਕੋਲੇ।
ਦੂਜਾ ਨੰਬਰ ਉਹ ਕੀਤਾ ਸੀਗਾ। ਠੀਕ ਹੈ, ਠੀਕ ਹੈ, ਓਕੇ।
ਤੇਰੀ ਤੇਰੀ ਪੁੱਤ ਕਣਕ ਦੀ ਪਰਚੀ ਕੱਟਣੀ ਆ, ਤੈਨੂੰ O T P ਭੇਜਦਾ ਮੈਂ, O T P ਲਿਖਾ ਦੀ ਚੰਗਾ।
ਕਣਕ ਦੀ ਪਰਚੀ ਕੱਟਣੀ ਆ?
ਹਾਂ।
ਭੇਜ ਦਿਓ, ਭੇਜ ਦਿਓ O T P।
ਤੁਸੀਂ ਤੁਸੀਂ ਚਾਰ ਜਾਣੇ ਹੋ ਨਾ?
ਚਾਰ ਜਣੇ ਆ ਜੀ, ਚਾਰ ਜਣੇ।
ਕਰ ਪਰ ਭੇਜ ਭੇਜ ਦੇ ਮਨਪ੍ਰੀਤ ਦੇ ਨਾਂ ਤੇ।
ਭੇਜ ਦਿਓ, ਲਿਖਾ ਦਿੰਦਾ।
ਹਾਂ।
ਠੀਕ।
ਨਾ ਨਾ ਨਾ, ਮਨਪ੍ਰੀਤ।
ਆਈ ਰੱਖਾਂ?
ਤੇਰਾ ਨਾਮ ਕੀ ਆ?
ਮੇਰਾ ਨਾਮ ਕਮਲਪ੍ਰੀਤ ਸਿੰਘ ਹੈ ਜੀ।
ਕਮਲਪ੍ਰੀਤ ਤੇਰਾ ਪੁੱਤ।
ਹਾਂ।
ਟੈਕਸ ਮੈਸੇਜ ਆ ਉਸਤਾਦ ਤੈਨੂੰ।
ਹਾਂਜੀ ਹਾਂਜੀ, ਮੈਂ ਟੈਕਸਟ ਮੈਸੇਜ ਵੀ ਨਹੀਂ ਭੇਜੀ।
ਆ ਗਿਆ?
ਆ ਗਿਆ ਜੀ। ਛੇ ਸੌ ਚਾਲੀ।
ਕੱਲ ਦੋ ਦੋ ਅੱਖਰ ਬੋਲ।
ਛੇ ਸੌ ਚਾਲੀ।
ਛੇ ਸੌ ਚਾਲੀ।
ਤਿੰਨ ਸੌ ਤੇਤੀ।
ਤਿੰਨ ਸੌ ਤੇਤੀ। ਕਰ ਓਕੇ ਕਰ ਬਸ ਓਕੇ ਕਰ ਕਰ। ਤੇਰੀ ਵੀਹ ਕਿਲੋ ਕਣਕ ਆ ਮਹੀਨੇ ਦੀ, ਤਿੰਨ ਮਹੀਨੇ ਦੀ ਸੱਠ ਕਿਲੋ ਹੋ ਗਈ, ਠੀਕ ਹੈ?
ਠੀਕ ਹੈ ਜੀ, ਠੀਕ ਹੈ।
ਹਾਂ, ਤੇਰੀ ਤੇ- ਤੇਰੀ ਪਰਚੀ ਲੋੜ ਨਹੀਂ, ਬਸ ਕਣਕ ਆ ਜੋ ਦੋ ਦਿਨਾਂ ਤੱਕ ਤੈਨੂੰ ਫੋਨ ਕਰ ਦਾਂਗੇ।
ਪਰਚੀ ਲੈ ਕੇ ਜਾਓ ਫੜ ਕੇ। ਠੀਕ ਹੈ ਜੀ, ਫੋਨ
ਤੇ ਵੀ ਤੂੰ ਬਸ ਕਣਕ ਲੈਣੀ ਆਉਦੀ ਆ ਕੇ, ਪਰਚੀ ਤੇਰੀ ਸਾਡੇ ਕੋਲ ਹੈਗੀ ਆ, ਠੀਕ ਹੈ?
ਓਕੇ ਜੀ, ਓਕੇ।
ਸੱਠ ਕਿਲੋ ਕਣਕ ਹੈ, ਠੀਕ ਹੈ, ਓਕੇ। ਆਹ ਦੇਖੋ ਜੀ, ਮਹੀਨੇ ਮਹੀਨੇ ਦੇ ਆਪਸ਼ਨ ਭਰਨੀ ਪੈਂਦੀ ਹੈ ਇਹਦੇ ਵਿੱਚ।
Receipt or bill amount is
ਹੁਣ ਇਹਨੇ ਕਮਾਨ ਦੇ ਦਿੱਤੀ ਪ੍ਰਿੰਟ ਕੱਢਣ ਵਾਸਤੇ।
Zero paisa.
ਇਹ ਕਹਿੰਦੇ ਜ਼ੀਰੋ ਪੈਸਾ ਵੀ ਬਿਲਕੁਲ ਫ੍ਰੀ ਆ।
For print out.
ਚੱਲ ਪਾਰਸ ਦੇ ਕਮਾਨ ਕਿਰਾ।
Printing. Please wait.
ਲਓ ਜੀ, ਚਾਰ ਮੈਂਬਰ ਸੀਗੇ ਇਹ, ਚਾਰ ਮੈਂਬਰਾਂ ਦੀ ਵੀਹ ਕਿਲੋ ਬਣਦੀ ਹੈ ਇੱਕ ਮਹੀਨੇ ਦੀ, ਤਾਂ ਤਿੰਨ ਮਹੀਨੇ ਦੀ ਬਣ ਗਈ ਸੱਠ ਕਿਲੋ। ਜਿਹਦੀ ਜਿੰਨੀ ਪਰਚੀ ਕੱਟੀ ਗਈ ਤਾਂ ਉਨੀ ਕਣਕ ਪਰਚੀ ਉੱਪਰ ਲਿਖਿਆ ਹੁੰਦਾ ਵੀ ਇੰਨੀ ਕਣਕ ਆ ਗਈ ਤੇ ਉਨੀ ਕਣਕ ਆਪਾਂ ਨੂੰ ਦੇਣੀ ਬਣਦੀ ਆ। ਵਿੱਚ ਬੰਦੇ ਜਾਣੀ ਕਿ ਗਲਤ ਕਰ ਦਿੰਦੇ ਨੇ, ਯਾਨੀ ਕਿ ਪਰਚੀ ਜਿਵੇਂ ਤੁਹਾਨੂੰ ਮੈਂ ਮੈਂਬਰ ਦਿਖਾਇਆ ਵੀ ਚਾਰ ਮੈਂਬਰ ਨੇ, ਚਾਰ ਮੈਂਬਰਾਂ ਦੀ ਵੀਹ ਕਿਲੋ ਪਰਚੀ ਨਿਕਲੂਗੀ ਮਹੀਨੇ ਦੀ, ਤਿੰਨ ਮਹੀਨੇ ਸੱਠ ਕਿਲੋ ਹੋ ਗਈ। ਐਵੇਂ ਭਰਾਵਾ ਆਨਲਾਈਨ ਪਰਚੀ ਨਿਕਲਦੀ ਹੈ, ਸਮਾਂ ਬਚਦਾ, ਟਾਈਮ ਖਰਾਬ ਨਹੀਂ ਹੁੰਦਾ ਤੇ ਨਾਲੇ ਸਰਕਾਰ ਨੇ ਜਿਹੜੀ ਸਹੂਲਤ ਦਿੱਤੀ ਆਪਾਂ ਨੂੰ, ਉਹ ਸਹੂਲਤ ਲੋਕਾਂ ਨੂੰ ਉਹਦਾ ਸਹੂਲਤ ਦਾ ਫਾਇਦਾ ਲੈਣਾ ਚਾਹੀਦਾ ਹੈ।